ਆ ਸਾਨੂੰ ਤਾਂ, ਅਸੀਂ ਤਾਂ ਮੁੱਕ ਗਏ, ਅਸੀਂ ਤਾਂ ਦੋਏ ਜਣੇ, ਦੋਏ ਮੁੱਕ ਗਏ ਅਸੀਂ।
ਹਾਂਜੀ, ਇਨ੍ਹੀਂ ਬੰਦਿਆਂ ਨੇ ਜੀ ਮੈਨੂੰ ਧਮਕੀਆਂ ਵੀ ਦਵਾਈਆਂ ਜੀ ਫਿਰ।
ਅੱਛਾ।
ਹਾਂਜੀ।
ਇਹ ਹੁਣ ਇਹ ਵੱਡੇ ਬਦਮਾਸ਼ ਆ, ਇਹਦੀ ਫੋਟੋ ਵੇਖ ਲਓ। ਇਹ ਸੁੱਖਾ ਕਾਹਲੋਂ ਗਰੁੱਪ ਦਾ, ਕਦੇ ਕਿਸੇ ਦੇ ਫੋਟੋ ਲਾ ਕੇ ਨੰਬਰ ਤੋਂ ਧਮਕੀ ਆ। ਹੁਣ ਅਸੀਂ ਸਾਡਾ ਨੰਬਰ ਤਾਂ ਸਾਰੇ ਜਨਤਕ ਹੈ, ਤਾਂ ਕੋਈ ਨਹੀਂ ਸਾਨੂੰ ਧਮਕੀ ਦਵਾਈ, ਜਿਹਦੋਂ ਵੀ ਤੁਸੀਂ ਧਮਕੀ ਦਵਾਣੀ ਹੈ। ਠੀਕ ਹੈ।
ਇਹਨਾਂ ਨੂੰ ਮੈਂ ਆਪਣੀ ਮਜਬੂਰੀ ਦੱਸ ਦੱਸ ਕੇ ਪਾਇਆ ਜੀ ਇੱਕ ਇੱਕ ਰੁਪਈਆ, ਵੀ ਮੈਂ ਆਹ ਵੇਚ ਕੇ ਤੁਹਾਨੂੰ ਪੈਸਾ ਪਾਉਣ ਲੱਗਿਆ, ਵੀ ਮੈਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਕਾਗਜ਼ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡਾ ਵੀਰ ਸੁਖਜਿੰਦਰ ਸਿੰਘ ਸੁੱਖਾ, ਪਿੰਡ ਭੈਣੀ, ਜ਼ਿਲ੍ਹਾ ਰੂਪਨਗਰ, ਸਾਡੇ ਆਪਣੇ ਇਲਾਕੇ, ਸਾਡੇ ਆਪਣੇ ਪਿੰਡਾਂ ਤੋਂ ਹੈ ਵੀਰ। ਇਹਨੇ ਪਿਛਲੇ ਸਾਲ 11ਵੇਂ ਮਹੀਨੇ, 2024 ਦੇ 11ਵੇਂ ਮਹੀਨੇ ਦੇ ਵਿੱਚ ਇਟਲੀ ਦੇ ਲਈ ਜਿਹੜੇ ਕਾਗਜ਼ ਅਪਲਾਈ ਕੀਤੇ ਸੀ, ਜਿਹੜੇ ਕਿ ਪਿੰਡ ਸੇਖਪੁਰ ਦੇ ਜਸਕਰਨ ਸਿੰਘ ਦੇ ਕਹਿਣ ਤੇ ਇਹ ਕਾਗਜ਼ ਅੰਮ੍ਰਿਤਸਰ ਸਾਹਿਬ ਦੇ ਪਿੰਡ ਦੁਧਰਾਈ, ਅਜਨਾਲੇ ਦੇ ਲਾਗੇ ਪਿੰਡ ਪੈਂਦਾ ਦੁਧਰਾਈ ਤੇ ਡਿਸਟ੍ਰਿਕਟ ਅੰਮ੍ਰਿਤਸਰ ਸਾਹਿਬ ਦਾ। ਏਜੰਟ ਦਾ ਨਾਮ ਹੈ ਗੁਰਸੰਗਤ ਸਿੰਘ, ਜੋ ਕਿ ਇਸ ਟਾਈਮ ਇਟਲੀ ਦੇ ਵਿੱਚ ਰਹਿ ਰਿਹਾ। ਇਹ ਉਹਦੀ ਫੋਟੋ ਹੈ, ਅਸੀਂ ਵੀਡੀਓ ਦੇ ਵਿੱਚ ਨਾਲ ਚਲਾ ਦਾਂਗੇ। ਇਸ ਵੀਰ ਨੇ 9,45,000 ਰੁਪਈਆ ਟੋਟਲ ਇਹਨਾਂ ਨੂੰ ਇਟਲੀ ਜਾਣ ਲਈ ਦਿੱਤਾ ਸੀ, ਜਿਹਦੇ ਵਿੱਚੋਂ ਜਸਕਰਨ ਸਿੰਘ ਨੇ ਇਹਨਾਂ ਨੂੰ ਆਪਣਾ ਜੋ ਕਮਿਸ਼ਨ ਜੋ ਵੀ ਲਿਆ ਸੀ, ਉਹ 1 ਲੱਖ ਰੁਪਈਆ ਵਾਪਸ ਕਰ ਦਿੱਤਾ। ਤੇ ਦੂਜੀ ਵਾਰੀ ਜਦੋਂ ਇਹਨਾਂ ਨੇ ਇਹ ਏਜੰਟ ਗੁਰਸੰਗਤ ਸਿੰਘ ਕੋਲੇ ਸਾਡਾ ਜ਼ਿਕਰ ਕੀਤਾ, ਇਹਨੇ ਕਿਹਾ ਸੀ ਵੀ ਮੈਂ ਮਨਿੰਦਰ ਸਿੰਘ ਵੀਰ ਜੋ ਸਾਡੇ ਇਲਾਕੇ ਤੋਂ, ਉਹਨਾਂ ਦੇ ਕੋਲ ਜਾਊਂਗਾ, ਮੇਰਾ ਨਾਮ ਲੈਣ ਤੇ ਉਹਨੇ 80,000 ਰੁਪਈਆ ਉਹ ਏਜੰਟ ਨੇ ਵਾਪਸ ਕਰਤਾ। ਪਰ ਹੁਣ ਵੀ ਇਹਨਾਂ ਦਾ ਇਸ ਟਾਈਮ 7,70,000 ਰੁਪਈਆ ਪੈਂਡਿੰਗ ਹੈ, ਜੋ ਇਹ ਗੁਰਸੰਗਤ ਸਿੰਘ ਦੇਣ ਤੋਂ ਸਾਫ਼ ਇਹਨੇ ਇਨਕਾਰ ਕਰ ਦਿੱਤਾ। ਜਦੋਂ ਵੀ ਇਹ ਇਹਨਾਂ ਨੂੰ ਫੋਨ ਕਰਦੇ ਨੇ ਆਪਣੇ ਪੈਸੇ ਲੈਣ ਲਈ, ਇਹ ਮੂਹਰਿਓਂ ਧਮਕੀਆਂ ਦਵਾਉਂਦੇ ਨੇ, ਕਦੀ ਸੁੱਖਾ ਕਾਹਲੋਂ ਗਰੁੱਪ ਦਾ ਨਾਂ ਲੈਂਦੇ ਨੇ, ਕਦੀ ਕਿਸੇ ਤੋਂ ਧਮਕੀ ਦਵਾਉਂਦੇ ਨੇ। ਸੁਖਜਿੰਦਰ ਸਿੰਘ, ਇੱਕ ਵਾਰੀ ਸਾਰੀ ਗੱਲਬਾਤ ਦੱਸੀਂ, ਜਦੋਂ ਪੈਸੇ ਦਿੱਤੇ ਸੀ, ਕਿੰਨੀ ਤਰੀਕ ਨੂੰ ਦਿੱਤੇ ਸੀ, ਕਿਵੇਂ ਦਿੱਤੇ ਸੀ, ਕਿੱਥੋਂ ਕਿੱਥੋਂ ਪੈਸੇ ਕਰਕੇ ਦਿੱਤੇ ਸੀ ਤੇ ਕਿੱਥੇ ਲਈ ਦਿੱਤੇ ਸੀ, ਠੀਕ ਹੈ?
ਮੈਂ ਬਾਬਾ ਜੀ ਇਹਨਾਂ ਨੂੰ ਜੀ 27 ਤਰੀਕ 11ਵੇਂ ਮਹੀਨੇ 2024 ਚ ਪਾਇਆ ਤਾ ਜੀ 1 ਲੱਖ ਰੁਪਈਆ ਜੀ।
ਪਹਿਲੀ ਪੇਮੈਂਟ 1
ਹਾਂਜੀ, 1 ਲੱਖ ਰੁਪਈਆ ਪਾਇਆ ਤਾ ਜੀ।
ਜਿਹੜੀ ਜਿਹੜੀ ਪੇਮੈਂਟ ਹੋਈ ਹੋਈ ਉਹਦੇ ਨਾਲ ਸਾਰੇ ਸਬੂਤ ਹੈ, ਕਿਹੜੇ ਕਿਹੜੇ ਖਾਤਿਆਂ ਦੇ ਵਿੱਚ ਇਹਨਾਂ ਨੇ ਟ੍ਰਾਂਜੈਕਸ਼ਨਾਂ ਕਰਾਈਆਂ। ਇਹ ਸਾਡਾ ਵੀਡੀਓ ਬਣਾਉਣ ਦਾ ਪਹਿਲਾਂ ਤੁਹਾਨੂੰ ਮਕਸਦ ਦੱਸ ਦਿੰਨੇ ਆ। ਅਸੀਂ ਹੁਣ ਇਸ ਟਾਈਮ ਫੋਨ ਲਾ ਰਹੇ ਸੀ ਗੁਰਸੰਗਤ ਸਿੰਘ ਨੂੰ ਵੀ, ਮੇਰਾ ਫੋਨ ਬਿਲਕੁਲ ਨਹੀਂ ਚੱਕਿਆ ਹੈਗਾ, ਨੈਟ ਬੰਦ ਕਰ ਲਿਆ। ਹੁਣ ਅਸੀਂ ਤੁਹਾਨੂੰ ਦੱਸਾਂਗੇ ਵੀ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ। ਤੁਸੀਂ ਕਹਿੰਦੇ ਹੋ ਇਹਨੂੰ ਮੁੰਡੇ ਨੂੰ, ਇਹ ਗਰੀਬ ਪਰਿਵਾਰ ਦਾ ਬੱਚਾ ਏ, ਆਪਦਾ ਘਰ ਦੀ ਰੋਜੀ ਰੋਟੀ ਲਈ ਇਹਨੇ ਆਪਦੀ ਜ਼ਮੀਨ ਵੀ ਵੇਚਤੀ, ਆਪਦੇ ਪਸ਼ੂ ਵੀ ਵੇਚ ਕੇ ਇਹਨੇ ਪੈਸੇ ਦਿੱਤੇ। ਜਿਵੇਂ ਜਿਵੇਂ ਪੈਸਿਆਂ ਦੀਆਂ ਟ੍ਰਾਂਜੈਕਸ਼ਨਾਂ ਕਰਦਾ ਰਿਹਾ, ਇਹ ਏਜੰਟ ਨੂੰ ਵੀ ਦੱਸਦਾ ਵੀ ਰਿਹਾ ਵੀ ਮੈਂ ਆਪਣੀ ਜਿਹੜੀ ਗਾਂ ਏ ਉਹ ਵੇਚ ਕੇ ਤੁਹਾਨੂੰ ਪੈਸੇ ਦੇਣ ਲੱਗਾ। ਦੂਜੀ ਪੇਮੈਂਟ, ਪਹਿਲੀ ਪੇਮੈਂਟ ਇਹਨੇ ਆਪਦੀ ਜ਼ਮੀਨ ਵੇਚ ਕੇ ਦਿੱਤੀ। ਇਸ ਤਰ੍ਹਾਂ ਇਹਨੇ ਵਿਚਾਰੇ ਨੇ ਆਪਦੀ ਜ਼ਮੀਨ, ਪਸ਼ੂ ਵੇਚ ਕੇ ਸਾਰਾ ਘਰ ਦਾ ਬਾੜਾ ਵਿਹਲਾ ਕਰ ਲਿਆ ਪਸ਼ੂਆਂ ਵਾਲਾ, ਜਿਹੜੀ 3 ਕਨਾਲ ਜ਼ਮੀਨ ਸੀ ਉਹ ਵੇਚ ਕੇ ਇਹਨਾਂ ਨੂੰ ਪੈਸੇ ਦਿੱਤੇ।
ਪਰ ਇਹਨਾਂ ਬੇਈਮਾਨਾਂ ਨੇ, ਇਹਨਾਂ ਠੱਗਾਂ ਨੇ, ਗੁਰਸੰਗਤ ਸਿੰਘ ਨੇ ਇਸ ਵੀਰ ਦੇ ਘਰਾਂ ਦੇ ਹਾਲਾਤਾਂ ਤੇ ਵੀ ਤਰਸ ਨਹੀਂ ਖਾਧਾ ਹੈਗਾ। ਇਹਨਾਂ ਨੂੰ ਸਾਫ਼ ਤੌਰ ਤੇ ਹੁਣ ਮਨਾ ਕਰਤਾ, ਫੋਨ ਚੱਕਣੋਂ ਇਨਕਾਰ ਕਰਤਾ। ਪਰ ਹੁਣ ਅਸੀਂ ਪੁੱਤ ਮੇਰੇ ਤੈਨੂੰ ਦੱਸਾਂਗੇ ਵੀ ਕਿਸੇ ਗਰੀਬ ਦੇ, ਕਿਸੇ ਬੇਸਹਾਰੇ ਦੇ ਪੈਸੇ ਕਿਵੇਂ ਮਾਰੀਦੇ ਹੁੰਦੇ। ਤੁਸੀਂ ਹੁਣ ਪੈਸੇ ਰੱਖ ਕੇ ਦੱਸਿਓ ਤੇ ਅਸੀਂ ਤੁਹਾਨੂੰ ਪੈਸੇ ਕਢਾ ਕੇ ਦੱਸਾਂਗੇ। ਆ ਗੁਰਸੰਗਤ ਸਿੰਘ ਦੀ ਫੋਟੋ ਅਸੀਂ ਨਾਲ ਲਾਉਣ ਲੱਗੇ ਆ। ਸਾਰੇ ਕਿਤੇ ਵੀਡੀਓ ਸ਼ੇਅਰ ਕਰ ਦਿਓ। ਜਦੋਂ ਤੱਕ ਇਹ ਹੁਣ ਇਸ ਵੀਰ ਦੀ ਪਾਈ ਪਾਈ ਨਹੀਂ ਵਾਪਸ ਕਰਦਾ, ਉਦੋਂ ਤੱਕ ਇਹ ਵੀਡੀਓ ਡਿਲੀਟ ਨਹੀਂ ਹੋਣੀ ਹੈਗੀ। ਬਾਕੀ ਗੁਰਸੰਗਤ ਸਿੰਘ ਦਾ ਪਿੰਡ ਸਾਨੂੰ ਪਤਾ ਲੱਗ ਗਿਆ, ਦੁਧਰਾਈ ਪਿੰਡ ਹੈ, ਅਜਨਾਲੇ ਦੇ ਲਾਗੇ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। 2-3 ਦਿਨ ਦੇ ਤੱਕ ਅਸੀਂ ਅੰਮ੍ਰਿਤਸਰ ਸਾਹਿਬ ਜਾਣਾ ਤੇ ਇਹਦੇ ਪਿੰਡ ਵੀ ਪਹੁੰਚ ਕਰਾਂਗੇ। ਸਾਰਾ ਇਹਦੇ ਪਿੰਡ ਦਾ ਵੀ ਸਾਡੇ ਕੋਲੇ ਬਾਇਓਡਾਟਾ ਆ ਗਿਆ। ਹੁਣ ਇਹ ਪਿਛਲੇ ਸਾਲ ਦੇ 11ਵੇਂ ਮਹੀਨੇ ਤੋਂ ਤੁਹਾਨੂੰ ਫੋਨ ਕਰ ਰਹੇ, ਤੁਸੀਂ ਤਾਂ ਫੋਨ ਨਹੀਂ ਨਾ ਚੱਕ ਰਹੇ। ਹੁਣ ਇਹ ਤੁਹਾਡਾ ਫੋਨ ਨਹੀਂ ਚੱਕੂਗਾ, ਤੁਸੀਂ ਮਿੰਨਤਾਂ ਕਰਨੀਆਂ ਵੀ ਸਾਤੋਂ ਪੈਸੇ ਵਾਪਸ ਲੈ ਲਓ। ਠੀਕ ਹੈ, ਤੁਹਾਨੂੰ ਪੰਜਾਬੀ 'ਚ ਗੱਲ ਦੱਸਤੀ। ਜਸਕਰਨ ਸਿੰਘ ਵੀਰ ਜਿਹਨੇ ਜ਼ਿੰਮੇਵਾਰੀ ਚੱਕੀ ਸੀ, ਉਹਨੇ ਆਪਦਾ 1 ਲੱਖ ਰੁਪਈਆ ਜੋ ਕਿਹਾ ਵੀ ਮੇਰਾ ਕਮਿਸ਼ਨ ਹੈ, ਉਹ ਦੇ ਕੇ ਇਸ ਗੱਲ ਤੋਂ ਪਾਸੇ ਹੋ ਗਿਆ। ਚਲੋ ਠੀਕ ਹੈ, ਉਹਨੂੰ ਆਪਾਂ ਸਾਈਡ ਤੇ ਕਰਤਾ। ਹੁਣ ਸਾਡੀ ਗੱਲ ਹੈ ਸਿੱਧੀ ਗੁਰਸੰਗਤ ਸਿੰਘ ਨੇ ਜਿਹਤੋਂ 7 ਲੱਖ ਤੇ ਟੋਟਲ ਕਿੰਨਾ?
9,45,000।
9,45,000। ਤੇ ਹੁਣ ਇਸ ਟਾਈਮ ਬਕਾਇਆ ਕਿੰਨਾ?
ਹਾਂਜੀ, ਹੁਣ 7,70,000 ਰਹਿ ਗਏ।
7,70,000 ਰੁਪਈਆ ਬਕਾਇਆ ਏ। ਕੋਈ ਅਸੀਂ ਟਾਈਮ ਨਹੀਂ ਦੇਣਾ ਹੈਗਾ, ਠੀਕ ਹੈ, ਕੋਈ ਮਹੀਨਿਆਂ 'ਚ ਟਾਈਮ ਨਹੀਂ ਦੇਣਾ, ਕੋਈ ਹਫ਼ਤਿਆਂ 'ਚ ਟਾਈਮ ਨਹੀਂ ਦੇਣਾ ਹੈਗਾ। 5 ਦਿਨ ਦਾ ਟਾਈਮ ਅਸੀਂ ਸਿਰਫ ਵੱਧ ਤੋਂ ਵੱਧ ਦੇਵਾਂਗੇ। ਜੇ 5 ਦਿਨ ਦੇ ਵਿੱਚ ਇਸ ਵੀਰ ਦੇ ਪੈਸੇ ਵਾਪਸ ਹੋ ਗਏ ਤਾਂ ਠੀਕ ਹੈ, ਨਹੀਂ ਚਾਹੇ ਇਟਲੀ ਛੱਡ ਕੇ ਅਮਰੀਕਾ ਦੇ ਵਿੱਚ ਬਹਿ ਜਿਓ, ਤੁਹਾਡਾ ਐਸਾ ਦੁਨੀਆ ਦੇ ਵਿੱਚ ਜਲੂਸ ਕੱਢਾਂਗੇ ਵੀ ਜਿੱਥੇ ਵੀ ਤੁਸੀਂ ਜਾਓਗੇ ਤੁਹਾਨੂੰ ਲੋਕ ਠੱਗਾਂ ਦੇ ਨਾਮ ਨਾਲ, ਬੇਈਮਾਨਾਂ ਦੇ ਨਾਮ ਨਾਲ ਬੁਲਾਇਆ ਕਰਨਗੇ ਤੇ ਤੁਹਾਡੇ ਛਿੱਤਰ ਮਾਰਿਆ ਕਰਨਗੇ। ਇਹ ਜਿਹੜਾ ਗੁਰਸੰਗਤ ਸਿੰਘ ਹੈ, ਇਹ ਵੇਖਣ ਨੂੰ ਗੁਰਸਿੱਖ ਲੱਗਦਾ, ਸਿਰ ਦੇ ਉੱਤੇ ਦਸਤਾਰ ਵੀ ਬੜੀ ਸੋਹਣੀ ਸਜਾਉਂਦਾ, ਦਾੜ੍ਹਾ ਵੀ ਦੇ ਮੂੰਹ ਤੇ ਪ੍ਰਕਾਸ਼ ਹੈ, ਪਰ ਜਿਹੜੇ ਇਹਨਾਂ ਦੇ ਕੰਮ ਹੈ ਉਹ ਬੇਈਮਾਨਾਂ ਵਾਲੇ, ਠੱਗਾਂ ਵਾਲੇ ਨੇ। ਸੁਖਜਿੰਦਰ ਸਿੰਘ, ਦੱਸ, ਜਦੋਂ ਇਹਨਾਂ ਨੇ ਤੇਰੇ ਤੋਂ ਪੈਸੇ ਲੈਣੇ ਸੀ ਉਦੋਂ ਤੈਨੂੰ ਕੀ ਕਹਿੰਦੇ ਸੀ ਤੇ ਹੁਣ ਇਹਨਾਂ ਦੀ ਵਰਡਿੰਗ ਕੀ ਹੈ?
ਜਦੋਂ ਤਾਂ ਬਾਬਾ ਜੀ ਨੇ ਮੇਰੇ ਤੇ ਪੈਸੇ ਲੈਣੇ ਹੁੰਦੇ ਤੇ ਜੀ, ਤਾਂ ਤਾਂ ਜੀ ਇਹ ਮੈਨੂੰ ਰਾਤ ਨੂੰ 2-2 ਵਜੇ ਵੀ ਫੋਨ ਕੀਤੇ ਜੀ ਇਸ ਬੰਦਿਆਂ ਨੇ ਜੀ, ਇੱਧਰਲੇ 2-2 ਵਜੇ ਤੱਕ ਵੀ।
ਹੂੰ ਠੀਕ ਹੈ।
ਇਨੀ ਬੰਦਿਆਂ ਨੇ ਮੇਰੇ ਤੇ 2-2 ਵਜੇ ਤੱਕ ਵੀ 1.5-1.5 ਲੱਖ ਵੀ ਪਵਾਏ ਜੀ।
ਠੀਕ ਹੈ।
ਇਹਨਾਂ ਨੂੰ ਮੈਂ ਆਪਣੀ ਮਜਬੂਰੀ ਦੱਸ ਦੱਸ ਕੇ ਪਾਇਆ ਜੀ ਇੱਕ ਇੱਕ ਰੁਪਈਆ ਵੀ ਮੈਂ ਆਹ ਵੇਚ ਕੇ ਤੁਹਾਨੂੰ ਪੈਸਾ ਪਾਉਣ ਲੱਗਿਆ, ਵੀ ਮੈਨੂੰ ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਕਾਗਜ਼ ਦੇ ਦਿਓ।
ਠੀਕ ਹੈ।
ਇਹਨੀ ਵੀ ਸਾਰੇ ਬੰਦਿਆਂ ਨੇ ਜੀ, ਜਿੰਨੇ ਵੀ ਬੰਦੇ ਜੀ ਨੇ ਮੇਰੀਆਂ ਮਿੰਨਤਾਂ ਕਰਾਈਆਂ ਜੀ।
ਠੀਕ ਹੈ।
ਪਰ ਇਨੀ ਬੰਦਿਆਂ ਨੇ ਜਦ ਰਾਤ ਨੂੰ ਮੈਨੂੰ ਕਹਿ ਦਿੰਦੇ ਤੇ ਸਵੇਰ ਨੂੰ ਕੁਝ ਹੋਰ ਹੁੰਦੇ ਤੇ ਜੀ।
ਪੈਸੇ ਲੈਣ ਤੋਂ ਬਾਅਦ।
ਪੈਸੇ ਲੈਣ ਤੋਂ ਬਾਅਦ।
ਠੀਕ ਹੈ।
ਜਾਂ ਤੇ ਨਹੀਂ ਪੈਸੇ ਲੈਣੇ ਹੁੰਦੇ ਤੇ ਤਾਂ ਤਾਂ ਇਹਦਾ ਨੈੱਟ ਹਰ ਟਾਈਮ ਔਨ ਹੁੰਦਾ ਤਾ ਜੀ।
ਹੂੰ ਠੀਕ ਹੈ।
ਜਦ ਹੁਣ ਮੈਂ ਪੈਸੇ ਆਪਣੇ ਮੰਗ ਰਹੇ ਇਹਨਾਂ ਤੇ ਜੀ, ਹੁਣ ਇਹ 2-2 ਦਿਨ ਨਹੀਂ ਨੈੱਟ ਖੋਲ੍ਹਦੇ ਜੀ।
ਨੈਟ ਨਹੀਂ ਖੋਲਦੇ ਤੇ ਜਦੋਂ ਖੋਲਦੇ ਨੇ ਗੱਲ ਹੁੰਦੀ ਉਦੋਂ ਕੀ?
ਨਹੀਂ ਨੈੱਟ ਖੋਲ੍ਹਦੇ ਜਦ ਖੋਲ੍ਹਦੇ ਜੀ। ਹਾਂਜੀ, ਇਨੀ ਬੰਦਿਆਂ ਨੇ ਜੀ ਮੈਨੂੰ ਧਮਕੀਆਂ ਵੀ ਦਵਾਈਆਂ ਜੀ ਫਿਰ।
ਅੱਛਾ, ਇਹ ਹੁਣ ਇਹ ਵੱਡੇ ਬਦਮਾਸ਼ ਆ, ਇਹਦੀ ਫੋਟੋ ਵੇਖ ਲਓ।
ਹਾਂਜੀ।
ਇਹ ਸੁੱਖਾ ਕਾਹਲੋਂ ਗਰੁੱਪ ਦਾ ਕਦੇ ਕਿਸੇ ਦੇ ਫੋਟੋ ਲਾ ਕੇ ਨੰਬਰ ਤੋਂ ਧਮਕੀ ਆ। ਹੁਣ ਅਸੀਂ ਸਾਡਾ ਨੰਬਰ ਤਾਂ ਸਾਰੇ ਜਨਤਕ ਹੈ, ਤਾਂ ਕੋਈ ਨਹੀਂ ਸਾਨੂੰ ਧਮਕੀ ਦਵਾਈ ਜਿਹੜੇ ਸੁੱਖੇ ਕਾਹਲੋਂ ਗਰੁੱਪ ਤੇ ਜਿਹਦੋਂ ਵੀ ਤੁਸੀਂ ਧਮਕੀ ਦਵਾਣੀ ਹੈ। ਇੱਕ ਤਾਂ ਤੁਸੀਂ ਬੇਈਮਾਨੀਆਂ ਕਰਦੇ ਹੋ, ਕਿਸੇ ਗਰੀਬ ਘਰ ਦੇ ਬੱਚਿਆਂ ਦੇ ਨਾਲ ਠੱਗੀਆਂ ਮਾਰਦੇ ਹੋ, ਉੱਪਰੋਂ ਤੁਸੀਂ ਧਮਕੀਆਂ ਦਵਾਉਂਦੇ ਹੋ। ਤੁਸੀਂ ਕੋਈ ਗੱਲ ਨਹੀਂ ਪੁੱਤ, ਹੁਣ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ।
ਹੁਣ ਅਸੀਂ ਇਹ ਪੈਸੇ ਤੁਹਾਨੂੰ ਵਾਪਸ ਦਵਾ ਕੇ, ਇਹਨਾਂ ਦੇ ਪੈਸੇ ਵਾਪਸ ਦਵਾ ਕੇ ਦਿਖਾਵਾਂਗੇ। ਤੁਸੀਂ ਪੈਸੇ ਰੱਖ ਕੇ ਦਿਖਾਇਓ ਤੇ ਅਸੀਂ ਪੈਸੇ ਲੈ ਕੇ ਦਿਖਾਵਾਂਗੇ। ਇਹਨੇ ਸੁਖਜਿੰਦਰ ਸਿੰਘ ਨੇ ਕਿਹਾ ਵੀ ਮੈਂ ਆਪਦੇ ਪਸ਼ੂ ਤੱਕ ਵੀ ਵੇਚਤੇ, ਇਦਾਂ ਹੀ ਹੋਈ ਗੱਲਬਾਤ?
ਹਾਂਜੀ, ਮੈਂ ਗਾਂ ਹੀ ਵੇਚੀ ਜੀ, ਸੂਈ ਵੀ ਗਾਂ ਹੀ ਵੇਚੀ ਜੀ। ਕਹਿੰਦੇ 50,000 ਪਾ ਦੇ, ਅਪੋਇੰਟਮੈਂਟ ਤੇਰੀ ਤਾਂ ਲੈਣੀ।
ਤੇ ਜਿਹੜਾ ਦੂਜਾ 4 ਲੱਖ ਲਿਆ ਸੀ, ਉਹ ਕੀ ਕਹਿ ਕੇ ਪਵਾਇਆ ਸੀ ਇਹਨਾਂ ਨੇ?
ਇਹਨੇ 4 ਲੱਖ ਕਿਹਾ ਤੇ ਵੀ ਤੇਰੇ ਨਾ ਅਸੀਂ ਆਹ ਸੀਸ ਟੈਗ ਪੇਪਰ, ਤੇਰੀ ਡੰਮੀ ਟਿਕਟ, ਤੇਰਾ ਹੋਟਲ ਮੈਨੇਜਮੈਂਟ ਦਾ ਜੀ। ਉਹ ਇੱਕ ਵੀ ਕਾਗਜ਼ ਨਹੀਂ ਆਇਆ ਜੀ।
ਅੱਛਾ, ਉਹਦਾ 4 ਲੱਖ ਰੁਪਏ ਪਵਾਇਆ? ਤੇ ਉਹ ਕਿੱਥੋਂ ਦਿੱਤਾ 4 ਲੱਖ?
ਹਾਂਜੀ, ਉਹਦਾ 4 ਲੱਖ ਪਵਾਇਆ ਜੀ। ਮੈਂ ਜ਼ਮੀਨ ਵੇਚ ਕੇ ਜੀ।
ਜ਼ਮੀਨ ਵੇਚ।
ਹਾਂਜੀ, ਨਹੀਂ ਜੀ, ਕਮਾਈ ਦਾ ਕੋਈ ਸਾਧਨ ਨਹੀਂ ਜੀ।
ਹੋਰ ਕਮਾਈ ਦਾ ਕੋਈ ਸਾਧਨ ਨਹੀਂ ਹੈ?
ਇਹਨੀ ਬੰਦਿਆਂ ਨੇ ਮੇਰੀ 2 ਦਿਨ ਚ ਜ਼ਮੀਨ ਵਿਕਵਾਤੀ ਜੀ। ਮੈਨੂੰ ਇਦਾਂ ਦਾ ਫਸਾਇਆ ਨਾ ਜੀ ਵੀ ਤੇਰੇ ਕਾਗਜ਼ ਨਹੀਂ ਹੋਣੇ, ਕੈਂਸਲ ਹੋ ਜਾਣੇ, ਵੀ ਤੇਰੀ ਡੇਟ ਚੱਲ ਜਾਣੀ। ਪਰ ਇਹਨੀ ਬੰਦਿਆਂ ਨੇ ਜੀ ਮੁੜ ਕੇ ਫਿਰ ਮੈਨੂੰ ਲੜ ਪੱਲਾ ਨਹੀਂ ਫੜਾਇਆ। 3 ਮਹੀਨੇ ਹੋ ਗਏ ਤੇ ਜੀ ਇਹਨੀ ਬੰਦਿਆਂ ਨੇ ਨਾ ਮੇਰੇ ਫੋਨ ਚੱਕੇ।
ਅੱਛਾ, ਇਹਨਾਂ ਨੇ ਫੋਨ।
ਹਾਂਜੀ, ਹੁਣ ਕਰਨ ਲੱਗੇ ਜੀ ਗੱਲ। ਪਹਿਲਾਂ ਹੀ ਇਹਨੀ ਬੰਦਿਆਂ ਨੇ ਜੀ ਮੇਰਾ ਫੋਨ ਨਹੀਂ, ਮੈਸੇਜ ਨਹੀਂ ਦੇਖਣੇ ਜੀ।
ਤੇ ਜਿਹੜਾ 80,000 ਰੁਪਈਆ ਮੋੜਿਆ, ਉਹ ਕਿਵੇਂ ਮੋੜਿਆ ਇਹਨਾਂ ਨੇ?
ਉਹ ਮੈਂ ਜਦ ਤੁਹਾਡੇ ਬਾਰੇ ਦੱਸਿਆ ਵੀ ਸਾਡੇ ਵੱਡੇ ਭਾਈ ਆ ਆਪਣੇ ਏਰੀਏ ਦੇ, ਫਿਰ ਤਾਂ ਮੋੜੇ ਜੀ ਨਹੀਂ 80,000
ਅੱਛਾ, ਫਿਰ 80 ਦੇ ਕੇ ਉਹ ਤੋਂ ਬਾਅਦ ਬਾਕੀ ਫੇਰ ਦੇਣੋਂ
ਮਨਾ ਮੁੱਕਰਨ ਲੱਗ ਗਏ ਵੀ ਜਿੱਕ ਦੱਬ ਕਰਦੀ ਹੈ ਜੀ ਇਸ ਮੁੰਡੇ ਦੀ ਐਦੀ।
ਠੀਕ ਹੈ।
ਹਾਂਜੀ।
ਮਾਤਾ ਜੀ, ਇੱਦਾਂ ਹੀ ਪਰੇਸ਼ਾਨ ਕੀਤਾ ਜੀ ਤੁਹਾਨੂੰ ਇਹਨਾਂ ਨੇ?
ਏਦਾਂ ਹੀ ਆ, ਸਾਨੂੰ ਤਾਂ, ਅਸੀਂ ਤਾਂ ਮੁੱਕ ਗਏ, ਅਸੀਂ ਤਾਂ ਦੋਏ ਜਣੇ ਦੋਏ ਮੁੱਕ ਗਏ ਅਸੀਂ। ਇਹਦੇ ਡੈਡੀ ਨੂੰ ਸ਼ੂਗਰ ਆ, ਉਹਨੂੰ ਅਸੀਂ ਕੁਝ ਦੱਸ ਨਹੀਂ ਸਕਦੇ। ਦੂਈ ਗੱਲ, ਉਹ ਕਹਿੰਦਾ ਵੀ ਮੈਂ ਤਾਂ ਇੰਨੀ ਟੈਨਸ਼ਨ ਲੈ ਨਹੀਂ ਸਕਦਾ, ਤੁਸੀਂ ਪੈਸੇ ਹੀ ਭੁੱਲ ਜਾਓ। ਹੁਣ ਅਸੀਂ ਇੰਨੀ ਜ਼ਮੀਨ ਵੇਚੀ, ਅਸੀਂ ਕਹਿੰਦੇ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਹੱਥ ਜੋੜ ਕੇ, ਮੈਂ ਕਿਹਾ ਇਹਨਾਂ ਇਲਜ਼ਾਮਾਂ 'ਚ ਨਾ ਪਾਓ, ਤੁਸੀਂ ਐਦਾਂ ਕਰੋ ਪੁੱਤ, ਜਿੱਦਾਂ ਪੈਸੇ ਪਾਏ ਉੱਦਾਂ ਪਾ ਦਿਓ, ਅਸੀਂ ਇਹਨੂੰ ਜ਼ਮੀਨ ਲੈ ਦੂੰਗੇ, 3 ਕਲੈਣ ਦੀ ਜ਼ਮੀਨ ਲੈ ਲੈਣੀ, ਨਹੀਂ ਦੂਈ ਗੱਲ ਅਸੀਂ ਪੁੱਤ ਆਪਣੇ ਡੰਗਰ ਡੁੰਗਰ ਲੈ ਲੂੰਗੇ, ਆਪਣਾ ਇਲਾਜ ਸਹੀ ਢੰਗ ਨਾਲ ਕਰਾ। ਪਰ ਉਹਨੇ ਮਾਂ ਦੀ ਕਿਹਾ, ਉਹਨੇ ਤਾਂ ਇੰਨੀ ਵੀ ਨਾ ਮਿੰਨਤ ਸੁਣੀ ਹੈਗੀ ਵੀ ਸਾਨੂੰ ਕੋਈ ਫਰਿਆਦ ਕਰ। ਇਹਨੂੰ ਇੱਕ ਮਜਬੂਰ ਕਰਿਆ ਵੀ ਜੇ ਤੇਰੀ ਮਾਂ ਹਸਪੀਟਲ 'ਚ ਆ ਤਾਂ ਸਾਨੂੰ ਫੋਟੋ ਖਿੱਚ ਕੇ ਪਾ, ਤਾਂ ਤੈਨੂੰ ਅਸੀਂ ਲੱਖ ਰੁਪਇਆ ਦੇ ਵੀ ਦਊਂਗੇ।
ਅੱਛਾ, ਤੁਹਾਡੇ ਪੈਸੇ ਤੁਹਾਨੂੰ ਹੀ ਕਹਿੰਦੇ ਅਸੀਂ ਲੱਖ ਤਾਂ ਦੇਵਾਂਗੇ।
ਸਾਨੂੰ ਕਹਿੰਦੇ ਵੀ ਤਾਂ ਦਵਾਂਗੇ ਵੀ ਜੇ ਤੇਰੀ ਮਾਂ, ਫਿਰ ਇਹਨੇ ਮੇਰੀਆਂ ਫੋਟੋਆਂ ਪਾਈਆਂ, ਮੇਰੀ ਧੜਕਣ ਵੱਧ ਗਈ ਟੈਨਸ਼ਨ ਨਾਲ। ਫਿਰ ਉਹਦੇ ਬਾਅਦ ਜਦ ਫੋਟੋਆਂ ਪਾਈਆਂ ਤਾਂ ਉਹਨੇ ਫੇਰ ਵੀ ਸਾਨੂੰ ਲੱਖ ਨਹੀਂ ਪਾਇਆ। ਦੂਆ ਕਹਿੰਦਾ ਦੂਏ ਤੇ ਲੈ ਲਓ, ਦੂਆ ਕਹਿੰਦਾ ਦੂਏ ਤੇ, ਫੋਨ ਹੀ ਨਹੀਂ ਚੱਕਦੇ, ਮੁੰਡਾ ਮੁੱਕ ਗਿਆ ਮੇਰਾ। ਇਹ ਮੈਨੂੰ ਕਹਿੰਦਾ ਪਰਸੋਂ ਚੌਥ ਵੀ ਮਾਤਾ ਮੈਨੂੰ ਕੁਛ ਦੇ ਦੇ, ਮੈਂ ਤਾਂ ਤੁਹਾਨੂੰ ਵੀ ਮੁਕਾ ਤਾ। ਅਸੀਂ ਤਾਂ ਪਹਿਲਾਂ ਹੀ ਮੁੱਕੇ ਵੇ ਆ, ਸਾਡੀ ਪਹਿਲਾਂ ਡਾਕਟਰਾਂ ਨਾਲ ਖੱਲ ਲਾਤੀ, ਹੁਣ ਸਾਨੂੰ ਇਹ ਜਾਮ ਟੱਕਰੇ ਹੀ ਨਹੀਂ ਲੈ ਲਿਆ ਸਾਨੂੰ।
ਕੋਈ ਨਹੀਂ ਮਾਤਾ।
ਮੈਂ ਉਹਨਾਂ ਨੂੰ ਇਹ ਵੀ ਕਿਹਾ, ਬੱਚੂ ਅਸੀਂ ਸੌਦਿਆਂ ਪੱਤਿਆਂ ਤੇ ਵੀ ਤੰਗ ਆ, ਸਾਡਾ ਕੁਛ ਸੁਣੋ, ਤੁਹਾਨੂੰ ਅਸੀਂ ਗਰੀਬ ਕਹਿ ਕੇ ਅਸੀਂ ਤੁਹਾਨੂੰ ਹਰ ਚੀਜ਼ ਵੇਚ ਕੇ ਪੈਸੇ ਪਾਉਂਦੇ ਤੇ ਤੁਹਾਨੂੰ ਦੱਸ ਦੱਸ ਕੇ ਪਾਏ ਵੀ ਅੱਜ ਪੁੱਤ ਅਸੀਂ ਇੱਕ ਆਪਣਾ ਪਸ਼ੂ ਵੇਚਣਾ, ਤੁਹਾਨੂੰ ਸਵੇਰ ਨੂੰ ਪਾ ਦੇਣਾ। ਫੇਰ ਉਸ ਬੰਦੇ ਨੂੰ ਮੈਂ ਕਿਹਾ, ਪੁੱਤ ਕੋਈ ਨਾ, ਰਾਤ ਦਾ ਟਾਈਮ ਆ, ਹੁਣ ਤਾਂ ਅਸੀਂ ਕਿਤੇ ਜਾ ਨਹੀਂ ਸਕਦੇ ਸੁਨਿਆਰ ਕੋਲ, ਸਵੇਰ ਨੂੰ ਮੈਂ ਇੱਕ ਟੁੰਬ ਵੇਚੂੰਗੀ, ਤੈਨੂੰ 50,000 ਪਾ ਦੂੰਗੀ। ਕਹਿੰਦਾ ਠੀਕ ਆ, ਇੱਦਾਂ ਪਾ ਦੂੰ। ਇੱਦਾਂ ਇੱਦਾਂ ਮਜਬੂਰੀ ਬਣਾਈ, ਰਾਤ ਨੂੰ 2-2, 2:30-2:30 ਵਜੇ ਮੁੰਡੇ ਨੂੰ ਪਰੇਸ਼ਾਨ ਕੀਤਾ, 3 ਲੱਖ ਪਾ ਦੇ ਸਾਨੂੰ, 2 ਲੱਖ ਪਾ ਦੇ। ਉਹ ਤੋਂ ਬਾਅਦ ਪੈਸਾ ਪੂਰਾ ਕਰਕੇ ਹੁਣ ਸਾਨੂੰ 12 ਤਰੀਕ ਨੂੰ ਕਿਆ ਕਹਿੰਦੇ ਤੇ ਵੀ 12 ਤਰੀਕ ਤੇ ਬਾਅਦ ਮੈਸੇਜ ਤੇਰਾ ਪੁੱਤ ਤਾਂ ਪੁੱਜੂਗਾ ਜੇ ਤੂੰ ਸਾਨੂੰ 4 ਲੱਖ ਦਊਂਗੀ, ਲੋਨ ਚੱਕ ਲੈ।
ਹੋਰ 4 ਲੱਖ
ਬਈ ਘਰ ਪਰ ਲੋਨ ਚੱਕ ਹੁਣ ਆਪਣੇ ਪਰ।
ਅੱਛਾ।
ਹਾਂ, ਫਿਰ ਅਸੀਂ ਹੋਰ ਮੰਗਦੇ ਤੇ 4 ਲੱਖ, ਉਹ ਕਹਿੰਦੇ 4 ਲੱਖ ਪੈਸਿਆਂ ਤੇ ਬਾਅਦ ਕਹਿੰਦੇ ਜੇ 4 ਲੱਖ ਦਊਂਗੀ।
ਹੁਣ 4 ਲੱਖ ਹੋਰ ਮੰਗਦੇ ਸੀ? ਆਹ ਪੈਸਿਆਂ ਤੋਂ ਬਾਅਦ?
ਮੈਂ ਕਿਹਾ ਹੁਣ ਸਾਡੇ ਕੋਲ ਕੁਝ ਵੇਚਣੇ ਨੂੰ, ਤੁਸੀਂ ਇਹਨੂੰ ਉੱਥਾ ਪਜਾ ਦਿਓ ਮੈਸੇਜ, ਉਹ ਤੋਂ ਬਾਅਦ ਅਸੀਂ ਤੁਹਾਡਾ ਕਿਸੇ ਪਿੰਡ ਵਾਲੇ ਤੇ ਪੈਸੇ ਲੈ ਕੇ ਦਊਂਗੇ। ਕਹਿੰਦੇ ਲੋਨ ਚੱਕ ਲਓ ਆਪਣੇ ਘਰ ਪਰ, 2 ਦਿਨ ਦਾ ਟਾਈਮ ਆ ਮਾਤਾ, ਜੇ ਤਾਂ ਤੂੰ 4 ਲੱਖ ਦੇ ਦੂੰਗੀ ਤਾਂ ਠੀਕ ਆ 12 ਤਰੀਕ ਨੂੰ, ਨਹੀਂ ਨਹੀਂ ਤੇਰੇ ਪੁੱਤ ਨੇ ਮੈਸੇਜ ਪੁੱਜਣਾ।
ਇਹ ਹਾਲਾਤ ਨੇ ਇਹਨਾਂ ਦੇ ਠੱਗਾਂ ਦੇ, ਇਹਨਾਂ ਬੇਈਮਾਨਾਂ ਦੇ। ਸ਼ਰਮ ਲਾਹੀ ਹੋਈ ਇਹਨਾਂ ਲੋਕਾਂ ਨੇ, ਸਿਰ ਤੇ ਦਸਤਾਰਾਂ ਬੰਨ੍ਹ ਕੇ ਦਸਤਾਰਾਂ ਨੂੰ ਵੀ ਲਾਜ ਲਾਉਂਦੇ। ਇਹ ਹੁਣ ਚਾਹੇ ਕੱਲ੍ਹ ਨੂੰ ਇਹਨਾਂ ਦੇ ਪੈਸੇ ਵਾਪਸ ਵੀ ਹੋ ਜਾਵੇ, ਗੁਰਸੰਗਤ ਸਿੰਘ ਦਾ ਐਸਾ ਜਲੂਸ ਕੱਢਾਂਗੇ ਇਹਨੇ, ਜਿਹਨੇ ਇਹ ਮਾਂ ਨੂੰ ਪਰੇਸ਼ਾਨ ਕੀਤਾ, ਇਹਨਾਂ ਦੀਆਂ ਟੁੰਬਾਂ ਵਿਕਾਤੀਆਂ, ਪਸ਼ੂ ਵਿਕਾਤੇ, ਜ਼ਮੀਨ ਵਿਕਾਤੀ। ਹੁਣ ਇੱਥੇ ਤੱਕ ਵੀ ਕਿਹਾ ਵੀ ਇਹ ਤਾਂ ਚਲੋ ਹੁਣ ਅੱਜ ਮੇਰੇ ਕੋਲੇ ਆ ਗਏ, ਘਰੇ ਕੰਮ ਕਾਰ ਲੱਗੇ ਹੋਏ ਸੀ, ਪੈਲੀ ਨਹੀਂ ਆਈ, ਚਲੋ ਬਾਹਰ ਹੁੰਦੇ ਆ, ਅੱਜ ਕੁਦਰਤੀ ਘਰੇ ਸੀ। ਇੱਥੇ ਤੱਕ ਵੀ ਕਿਹਾ ਵੀ ਹੁਣ ਜਿਹੜੀ ਅੱਗੇ 4 ਲੱਖ, 9,45,000 ਦੇਣ ਤੋਂ ਬਾਅਦ 4 ਲੱਖ ਰੁਪਏ ਦੀ ਹੋਰ ਪੇਮੈਂਟ ਮੰਗ ਰਹੇ, ਇਹਨਾਂ ਨੂੰ ਕਿਹਾ ਵੀ ਤੁਸੀਂ ਹੁਣ ਜਿਹੜਾ ਤੁਹਾਡੇ ਪੱਲੇ ਘਰ ਰਹਿ ਗਿਆ, ਉਹਦੇ ਤੇ ਵੀ ਲੋਨ ਚੱਕ ਕੇ ਤੁਸੀਂ ਸਾਨੂੰ 4 ਲੱਖ ਰੁਪਏ ਦੇ ਦਿਓ, ਫੇਰ ਇਹਦਾ ਅੱਗੇ ਕਾਗਜ਼ਾਂ ਦਾ ਕੰਮ ਹੋਊਗਾ। ਇਹ ਹਾਲਾਤ ਨੇ ਇਹਨਾਂ ਏਜੰਟਾਂ ਦੇ। ਇਹ ਬੰਦੇ ਤੁਹਾਨੂੰ ਜਿੱਥੇ ਵੀ ਮਿਲਣ, ਇਹਨਾਂ ਦੇ ਛਿੱਤਰ ਮਾਰੋ, ਜਿੱਥੇ ਵੀ ਤੁਹਾਨੂੰ ਮਿਲਣ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਵੀ ਇਹੋ ਜਿਹੇ ਬੇਸਹਾਰਾ ਦੇ ਨਾਲ, ਕਿਸੇ ਲਾਚਾਰ ਦੇ ਨਾਲ ਦੀ ਮਜਬੂਰੀ ਦਾ ਫਾਇਦਾ ਨਾ ਚੱਕ ਸਕਣ ਤੇ ਇਹਨਾਂ ਤੇ ਇਹੋ ਤਰ੍ਹਾਂ ਬੇਈਮਾਨੀ ਕਰਕੇ, ਠੱਗੀਆਂ ਕਰਕੇ ਪੈਸੇ ਨਾ ਲੈ ਸਕਣ। ਸੋ ਆਹ ਜਿਹੜੇ ਪ੍ਰੂਫ ਨੇ, ਅਸੀਂ ਨਾਲ ਲਾ ਦਾਂਗੇ। ਗੱਲ ਹੁਣ ਤੁਹਾਨੂੰ ਗੁਰਸੰਗਤ ਸਿੰਘ ਕਰਨੀ ਪੈਣੀ ਸਾਡੇ ਨਾਲ। ਇਹ ਗੱਲ ਭੁੱਲ ਜਿਓ ਵੀ ਤੁਸੀਂ ਇਹਨਾਂ ਦੇ ਪੈਸੇ ਮਾਰ ਲਓਗੇ, ਇਹਨਾਂ ਦਾ ਹੱਕ ਮਾਰ ਲਓਗੇ ਤੇ ਉਹ ਪੈਸੇ ਦੇ ਨਾਲ ਤੁਸੀਂ ਆਪਦੇ ਘਰ-ਬਾਰ ਚਲਾ ਲਓਗੇ, ਕੋਠੀਆਂ ਕਾਰਾਂ ਪਾ ਲਓਗੇ, ਗੱਡੀਆਂ ਲੈ ਲਓਗੇ। ਇਹ ਅਸੀਂ ਪੈਸਾ ਬੇਈਮਾਨੀ ਦਾ ਤੁਹਾਨੂੰ ਵਰਤਣ ਨਹੀਂ ਦੇਵਾਂਗੇ। ਜੇ ਤੁਸੀਂ ਵਰਤੋਗੇ ਤਾਂ ਤੁਹਾਡੇ ਥਾਂ ਥਾਂ ਛਿੱਤਰ ਪੈਣੇ। ਇਟਲੀ ਦੇ ਵਿੱਚ ਛੱਡ ਕੇ ਜਿੱਦਣ ਤੁਸੀਂ ਪੰਜਾਬ ਆਉਂਗੇ, ਉਦਣ ਦਾ ਤਾਂ ਅਸੀਂ ਤੁਹਾਡਾ ਘਿਰਾਓ ਕਰਨਾ ਹੀ ਕਰਨਾ। ਤੁਸੀਂ ਬਾਹਰ ਬੈਠੇ ਹੋ, ਤੁਹਾਡੇ ਪਰਿਵਾਰ ਤਾਂ ਇੱਥੇ ਹੀ ਹੋਣਗੇ, ਅਸੀਂ ਤੁਹਾਡੇ ਪਰਿਵਾਰਾਂ 'ਚ ਪਹੁੰਚ ਕਰਾਂਗੇ। ਨਹੀਂ, ਬੰਦੇ ਦੇ ਪੁੱਤ ਬਣ ਕੇ 5 ਦਿਨ ਦਾ ਟਾਈਮ ਹੈ, ਜਿੰਨੀ ਪੇਮੈਂਟ ਲਈ ਹੋਈ, ਜਿਹੜਾ 1,80,000 ਤੋਂ ਬਿਨਾਂ 7,70,000, 7,70,000 ਪੈਂਡਿੰਗ ਆ, 5 ਦਿਨ ਦੇ ਵਿੱਚ ਵਿੱਚ ਦੇ ਦਿਓ, ਠੀਕ ਆ? ਫਿਰ ਤਾਂ ਖਹਿੜਾ ਛੱਡ ਦਾਂਗੇ, ਨਹੀਂ ਫਿਰ ਹੁਣ ਤੁਹਾਨੂੰ ਆਉਣ ਵਾਲਾ ਟਾਈਮ ਦੱਸੂਗਾ ਤੁਹਾਡੇ ਨਾਲ ਬਣਨਾ ਕੀ ਹੈ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ, ਇਹਨਾਂ ਲੋਕਾਂ ਦਾ ਚਿਹਰਾ ਨੰਗਾ ਕਰ ਸਕੀਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਇਹ ਬਾਹਰ ਬੈਠੇ ਇੱਥੇ ਕਿਸੇ ਭੋਲੇ ਭਾਲੇ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਨਾਲ ਠੱਗੀ ਨਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।